ਕਿੱਦਾਂ ਹੋ ਤੁਸੀਂ ਸਭ? ਠੀਕ ਠਾਕ? ਲੰਮੇ ਸਮੇਂ ਤੋਂ ਸਿਹਤ, ਕੈਰੀਅਰ, ਪਰਿਵਾਰ, ਪੈਸਾ, ਮੈਂ ਡਾਕਟਰ ਤੇਰਾਂ ਕੌਰ ਇਹਨਾਂ ਚਾਰ ਖੇਤਰਾਂ ਦੀ ਸਾਲ ਦੋ ਹਜ਼ਾਰ ਛੱਬੀ ਲਈ ਰਾਸ਼ੀਫਲ ਦੀ ਸੀਰੀਜ਼ ਤੁਹਾਡੇ ਲਈ ਸ਼ੁਰੂ ਕੀਤੀ ਸੀ। ਮੇਖ ਤੋਂ ਕੰਨਿਆ ਰਾਸ਼ੀ ਤੱਕ ਸਾਲ ਦਾ ਲੇਖਾ ਚੋਖਾ ਦੇ ਚੁੱਕੀ ਹਾਂ। ਜਿਹੜੇ ਮੇਰੇ ਚੈਨਲ ਨਾਲ ਨਵੇਂ ਜੁੜੇ ਦਰਸ਼ਕ ਨੇ, ਉਹਨਾਂ ਦੀ ਜਾਣਕਾਰੀ ਲਈ ਮੈਂ ਦੱਸ ਰਹੀ ਹਾਂ। ਜੇ ਇਹਨਾਂ ਰਾਸ਼ੀ ਵਾਲਿਆਂ ਵੱਲੋਂ ਆਪਣੀ ਰਾਸ਼ੀ ਨਾਲ ਸੰਬੰਧਿਤ ਵੀਡੀਓ ਦੇਖਣ ਤੋਂ ਕਿਸੇ ਕਾਰਨ ਵਸ ਰਹਿ ਗਈ ਹੋਵੇ ਤਾਂ ਬਰਾਏ ਮਿਹਰਬਾਨੀ ਜ਼ਰੂਰ ਦੇਖ ਲੈਣਾ, ਤਾਂ ਜੋ ਸਾਲ ਦੋ ਹਜ਼ਾਰ ਛੱਬੀ ਤੁਹਾਡੇ ਲਈ ਆਪਣੀ ਝੋਲੀ 'ਚ ਕੀ ਲੈ ਕੇ ਖੜਾ ਹੈ, ਤੁਹਾਨੂੰ ਡਾਕਟਰ ਤੇਰਾਂ ਕੌਰ ਦੀ ਐਕੂਰੇਟ ਗਣਨਾ ਰਾਹੀਂ ਉਹ ਪਹਿਲਾਂ ਹੀ ਅਗਾਊਂ ਪਤਾ ਲੱਗ ਸਕੇ। ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਹਾਂ ਸਾਲ ਦੋ ਹਜ਼ਾਰ ਛੱਬੀ ਲਈ ਤੁਲਾ ਰਾਸ਼ੀ ਫਲ। ਸਾਲ ਪੱਚੀ ਹੁਣ ਆਪਣੇ ਆਖਰੀ ਪੰਨੇ ਤੇ ਆ ਖੜਾ ਹੋਇਆ ਹੈ। ਇਸ ਸਾਲ ਨੇ ਸਾਨੂੰ ਖੁਸ਼ੀਆਂ ਵੀ ਦਿੱਤੀਆਂ ਤੇ ਕੁਝ ਸਿੱਖਿਆਵਾਂ ਵੀ ਦਿੱਤੀਆਂ, ਕੁਝ ਖੁਆਇਸ਼ਾਂ ਅਧੂਰੀਆਂ ਰਹਿ ਗਈਆਂ ਤੇ ਕੁਝ ਸੁਪਨੇ ਨਵੇਂ ਜਨਮ ਲੈ ਚੁੱਕੇ ਆ। ਪਰ ਹੁਣ ਵਾਰੀ ਹੈ ਦੋ ਹਜ਼ਾਰ ਛੱਬੀ ਦੀ, ਇੱਕ ਨਵੇਂ ਸਫ਼ੇ ਦੀ, ਇੱਕ ਨਵੇਂ ਸ਼ੁਭ ਅਧਿਆਏ ਦੀ, ਜੋ ਅਸੀਂ ਸਭ ਨੇ ਲਿਖਣਾ ਆ। ਪੁਰਾਣੀ ਕਿਤਾਬ ਬੰਦ ਕਰਕੇ ਸਾਈਡ ਤੇ ਰੱਖ ਦਿਓ। ਕਿਹੜੇ ਚਾਰ ਖੇਤਰਾਂ 'ਚ ਤੁਲਾ ਰਾਸ਼ੀ ਦਾ ਭਾਗ ਫਤਿਹ ਲਵੇਗਾ? ਸਿਹਤ, ਨੌਕਰੀ, ਪਰਿਵਾਰ ਜਾਂ ਫਿਰ ਧਨ ਜਾਂ ਪੈਸਾ? ਅੰਤ ਤੱਕ ਜੁੜੇ ਰਿਹਾ ਕਰੋ, ਕਿਉਂਕਿ ਅਖੀਰ 'ਚ ਮੈਂ ਇੱਕ ਐਸਾ ਉਪਾਅ ਦੱਸਾਂਗੀ ਜੋ ਤੁਹਾਡੇ ਦੋ ਹਜ਼ਾਰ ਛੱਬੀ ਨੂੰ ਚਮਤਕਾਰਾਂ ਦਾ ਸਾਲ ਬਣਾ ਸਕਦਾ ਹੈ, ਜੋ ਨਾ ਪਹਿਲਾਂ ਕਦੀ ਹੋਇਆ ਹੋਣਾ ਤੇ ਨਾ ਕਦੀ ਹੋਏਗਾ। ਸੋ ਮੈਨੂੰ ਉਮੀਦ ਹੈ ਤੁਲਾ ਰਾਸ਼ੀ ਵਾਲਿਆਂ ਦੀ ਜਿਹੜੀ ਬੇਸਬਰੀ ਬਣੀ ਰਹੀ ਸੀ, ਬਹੁਤ ਕਮੈਂਟ ਆਏ ਕਿ ਜੀ ਅਸੀਂ ਉਡੀਕ ਰਹੇ ਹਾਂ, ਅਸੀਂ ਉਡੀਕ ਰਹੇ ਹਾਂ। ਇੱਕ ਬ੍ਰੇਕ ਲੱਗ ਗਈ ਸੀ ਕਿਉਂਕਿ ਹੋਰ ਬਹੁਤ ਸਾਰੇ ਟੌਪਿਕ ਪਾਈਪਲਾਈਨ 'ਚ ਸੀ ਜੋ ਵੀਡੀਓ ਦੇ ਰੂਪ 'ਚ ਤੁਹਾਡੇ ਸਨਮੁਖ ਮੈਂ ਪੇਸ਼ ਕਰਦੀ ਰਹੀ ਹਾਂ। ਚਲੋ ਫਿਰ ਬਿਨਾਂ ਵਕਤ ਗਵਾਇਆਂ ਤੁਲਾ ਰਾਸ਼ੀ ਫਲ ਦੋ ਹਜ਼ਾਰ ਛੱਬੀ। ਸਭ ਤੋਂ ਪਹਿਲਾਂ ਮੈਂ ਸਿਹਤ ਦੀ ਗੱਲ ਕਰਨੀ ਹੈ ਤੁਹਾਡੀ, ਕਿਉਂਕਿ ਸਿਹਤ ਜਾਨ ਹੈ ਤਾਂ ਜਹਾਨ ਹੈ। ਸ਼ਨੀ ਦੀ ਦ੍ਰਿਸ਼ਟੀ ਦੇ ਕਾਰਨ ਸਾਲ ਦੇ ਪਹਿਲੇ ਹਿੱਸੇ 'ਚ ਮਾਨਸਿਕ ਚਿੰਤਾ ਤੇ ਥਕਾਵਟ ਬਣੀ ਰਹੇਗੀ। ਘਬਰਾਉਣਾ ਕਿਉਂ ਆ? ਨੀਂਦ ਪੂਰੀ ਨਹੀਂ ਹੋ ਸਕਣੀ ਕਿਉਂਕਿ ਥੱਕੇ ਹੋ, ਚਿੰਤਾ ਆ। ਪਰ ਜਦੋਂ ਹੀ ਸਤੰਬਰ ਤੋਂ ਬਾਅਦ ਮਨ ਵਿੱਚ ਸ਼ਾਂਤੀ ਆਏਗੀ, ਨਵੰਬਰ ਦੇ ਵਿੱਚ ਸਰੀਰਕ ਦਰਦ ਜਾਂ ਚਿੰਤਾਵਾਂ ਮੁੜ ਕੇ ਵੱਧ ਸਕਦੀਆਂ। ਉਪਾਅ ਤੁਸੀਂ ਕਰਨੇ ਆ। ਮੈਂ ਇਸ ਵਾਰ ਕੰਨਿਆ ਰਾਸ਼ੀ ਤੱਕ ਜੋ ਨਹੀਂ ਕੀਤਾ, ਤੁਲਾ ਤੋਂ ਔਨਵਰਡ ਮੀਨ ਤੱਕ ਇੱਕ ਤਾਂ ਮੈਂ ਸਧਾਰਨ ਉਪਾਅ ਦੱਸਣਾ ਆ, ਇੱਕ ਮੈਂ ਰੇਅਰੈਸਟ ਉਪਾਅ ਹਰ ਖੇਤਰ 'ਚ ਦੱਸਣਾ ਆ। ਸੋ ਵਿਰਲਾ ਉਪਾਅ ਤੁਹਾਡੇ ਲਈ ਕੀ ਹੈ? ਸਭ ਤੋਂ ਪਹਿਲਾਂ ਤਾਂ ਤੁਸੀਂ ਨਾਰਮਲ ਉਪਾਅ ਬਾਰੇ ਸੁਣ ਲਓ। ਤੁਸੀਂ ਰੋਜ਼ ਸਵੇਰੇ ਪ੍ਰਾਣਾਯਾਮ ਕਰੋਗੇ ਹੀ ਕਰੋਗੇ। ਦੋ ਹਜ਼ਾਰ ਛੱਬੀ ਲਈ ਟੌਪ ਲਿਸਟ ਤੇ ਇਸ ਨੂੰ ਰੱਖ ਲਓ। ਹਰ ਐਤਵਾਰ ਸੂਰਜ ਨੂੰ ਤੁਸੀਂ ਜਲ ਅਰਪਣ ਕਰਨਾ ਆ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਹਮੇਸ਼ਾ ਆਪਣੇ ਪੈਰ ਧੋ ਕੇ ਸੌਣਾ ਹੈ। ਵਿਰਲਾ ਉਪਾਅ ਵੀ ਨਾਲ ਹੀ ਦੱਸਣਾ ਮੈਂ ਸਿਹਤ ਦੇ ਖੇਤਰ ਲਈ।
ਤੁਸੀਂ ਕੀ ਕਰਨਾ ਹੈ? ਦੋ ਹਜ਼ਾਰ ਛੱਬੀ ਆਉਂਦਿਆਂ ਸ਼ੁੱਕਰਵਾਰ ਦੀ ਰਾਤ ਇੱਕ ਚਾਂਦੀ ਦੇ ਲੋਟੇ 'ਚ ਪਾਣੀ ਭਰ ਕੇ ਸਰਾਣੇ ਰੱਖ ਲੈਣਾ। ਹੁਣ ਚਾਂਦੀ ਦਾ ਲੋਟਾ ਵੱਡਾ ਨਹੀਂ ਲਿਆਉਣਾ, ਜੇ ਚਾਂਦੀ ਮਹਿੰਗੀ ਲੱਗਦੀ ਹੈ ਤਾਂ ਹਲਕੀ ਜਿਹੀ ਗਲਾਸੀ ਵਰਗੀ ਗੜਵੀ ਵੀ ਮਿਲ ਜਾਂਦੀ ਹੈ, ਉਹਨੂੰ ਤੁਸੀਂ ਸਰਾਣੇ ਰੱਖਣਾ ਹੈ। ਸਵੇਰੇ ਉਸ ਪਾਣੀ ਨੂੰ ਪਿੱਪਲ ਦੇ ਰੁੱਖ ਦੀਆਂ ਜੜ੍ਹਾਂ 'ਚ ਪਾ ਦੇਣਾ ਹੈ। ਇਹਦੇ ਨਾਲ ਤੁਹਾਡੀ ਮਾਨਸਿਕ ਚਿੰਤਾ ਦੂਰ ਹੋਣੀ ਹੈ, ਕਿਉਂਕਿ ਸਾਲ ਭਰ ਮਾਨਸਿਕ ਚਿੰਤਾਵਾਂ ਦਾ ਸਿਗਨਲ ਮਿਲ ਰਿਹਾ, ਡਾਕਟਰ ਤੇਰਾਂ ਕੌਰ ਨੇ ਜੋ ਗਣਨਾ ਕੀਤੀ ਹੈ। ਫਿਰ ਜੇ ਤੁਸੀਂ ਇਹ ਜਲ ਪਿੱਪਲ ਨੂੰ ਪਾਉਂਦੇ ਰਹੋਗੇ ਰੈਗੂਲਰ, ਤਾਂ ਸਰੀਰ ਦੇ ਵਿੱਚ ਤਾਜ਼ਗੀ ਬਣੀ ਰਹੇਗੀ, ਤੇ ਜੇ ਸਰੀਰ ਤਰੋ ਤਾਜ਼ਾ ਰਹੇਗਾ ਤੇ ਘਰ ਦੇ ਸਾਰੇ ਕੰਮ ਵੀ ਵਿਧੀਵਤ ਢੰਗ ਨਾਲ ਤੁਸੀਂ ਨਿਪਟਾ ਸਕਦੇ ਹੋ, ਸਭ ਪਰਿਵਾਰਕ ਮੈਂਬਰਾਂ ਨੂੰ ਖੁਸ਼ ਰੱਖ ਸਕਦੇ ਹੋ। ਤੁਲਾ ਰਾਸ਼ੀ ਵਾਲਿਓ, ਮੈਂ ਤੁਹਾਡੇ ਕੈਰੀਅਰ ਜਾਂ ਨੌਕਰੀ ਦੀ ਗੱਲ ਕਰਨ ਲੱਗੀ ਹਾਂ। ਸਾਲ ਦੀ ਸ਼ੁਰੂਆਤ 'ਚ ਕੰਮਕਾਜ 'ਚ ਰੁਕਾਵਟਾਂ ਮਹਿਸੂਸ ਹੋ ਜਾਣਗੀਆਂ। ਸਥਿਰਤਾ ਦੇ ਨਾਲ ਕੰਮ ਕਰਨਾ ਪੈਣਾ, ਸਬਰ, ਸਬੂਰੀ, ਸੰਤੋਖ ਰੱਖਣਾ ਪਏਗਾ, ਕਿਉਂਕਿ ਸ਼ਨੀ ਦੀ ਦ੍ਰਿਸ਼ਟੀ ਦੇ ਕਾਰਨ ਸਲੋ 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 ਪਰ ਪ੍ਰਗਤੀ ਹੋਣੀ ਜ਼ਰੂਰ ਹੈ। ਸਤੰਬਰ ਤੋਂ ਬਾਅਦ ਸਿਤਾਰੇ ਜਦੋਂ ਕੁਝ ਬਦਲਣਗੇ, ਭਾਵ ਸਭ ਤੋਂ ਮੇਜਰ ਸਿਤਾਰਾ ਸਾਡਾ ਸ਼ੁੱਕਰ, ਉਹ ਤੁਲਾ 'ਚ ਆ ਜਾਏਗਾ, ਤਾਂ ਕਾਰਜ ਸਥਾਨ ਤੇ ਤੁਹਾਨੂੰ ਇੱਜ਼ਤ ਮਿਲਣੀ ਸ਼ੁਰੂ ਹੋ ਜੂਗੀ, ਉੱਚ ਅਧਿਕਾਰੀਆਂ ਦੀ ਕਿਰਪਾ ਬਣੀ ਰਹੇਗੀ ਤੇ ਨਵੀਆਂ ਜ਼ਿੰਮੇਵਾਰੀਆਂ ਮਿਲਣੀਆਂ ਨੇ। ਸੋ ਕਮਰ ਕਸੇ ਕਰ ਲਓ। ਨਵੰਬਰ ਦੇ ਵਿੱਚ ਸ਼ੁੱਕਰ ਵਕਰੀ ਹੋਏਗਾ, ਜਦੋਂ ਕੁਝ ਯੋਜਨਾਵਾਂ ਥੋੜੇ ਸਮੇਂ ਲਈ, ਬਿਲਕੁਲ ਥੋੜੇ ਸਮੇਂ ਲਈ ਰੁਕ ਜਾਣਗੀਆਂ, ਤਾਂ ਘਬਰਾਉਣਾ ਨਹੀਂ। ਉਪਾਅ ਮੈਂ ਇੱਕ ਸਧਾਰਨ ਦੱਸ ਰਹੀ ਹਾਂ, ਇੱਕ ਮੈਂ ਰੇਅਰੈਸਟ ਦੱਸ ਰਹੀ ਹਾਂ, ਕਰਨੇ ਦੋਨੋਂ ਆ। ਇੱਕ ਉਪਾਅ ਕਰਨਾ, ਹਰ ਸ਼ੁੱਕਰਵਾਰ ਸਵੇਰੇ ਤੁਸੀਂ ਚਿੱਟੀਆਂ ਕਲੀਆਂ, ਚਿੱਟੇ ਫੁੱਲ ਕਿਸੇ ਵੀ ਧਰਮ ਸਥਾਨ 'ਚ ਜਾ ਕੇ ਚੜ੍ਹਾ ਦਿਓ। ਮੰਗਲਵਾਰ ਨੂੰ ਤੁਸੀਂ ਲੋਹੇ ਦਾ ਛੋਟਾ ਟੁਕੜਾ ਚੱਲਦੇ ਪਾਣੀ 'ਚ ਸੁੱਟਣਾ ਆ ਤੇ ਦਫ਼ਤਰ ਦੇ ਵਿੱਚ ਆਪਣੀ ਬੋਲੀ ਮਿਠਾਸ ਭਰੀ ਰੱਖਣੀ ਆ, ਗੁੱਸੇ ਤੋਂ ਰਹਿਣਾ ਆ ਬਚ ਕੇ। ਜੇ ਗੁੱਸਾ ਸੱਤਵੇਂ ਅਸਮਾਨ ਤੇ ਰਿਹਾ ਤਾਂ ਫਿਰ ਦਫ਼ਤਰ ਦੇ ਵਿੱਚ ਬੋਲ ਬੁਲਾਰਾ ਹੋਣ ਤੋਂ ਕੋਈ ਰੋਕ ਨਹੀਂ ਪਾਏਗਾ। ਮੈਂ ਸੁਚੇਤ ਕਰਨਾ, ਅਵੇਅਰ ਕਰਨਾ, ਡਰਾਉਂਦੀ ਮੈਂ ਨਹੀਂ ਹਾਂ ਕਦੀ ਵੀ। ਵਿਰਲਾ ਉਪਾਅ ਕਰ ਲਿਓ। ਸ਼ਨੀਵਾਰ ਦੀ ਸੰਧਿਆ ਵੇਲੇ ਰੂਟੀਨ ਬਣਾ ਲੈਣੀ ਹੈ, ਇੱਕ ਰੋਟੀ ਕਾਲੇ ਕੁੱਤੇ ਨੂੰ ਖਿਲਾਉਣੀ ਹੈ ਤੁਸੀਂ। ਇਹ ਤੁਹਾਡੇ ਜੇ ਕੈਰੀਅਰ ਦੇ ਵਿੱਚ ਰੁਕਾਵਟਾਂ ਨੇ ਉਹ ਦੂਰ ਹੋ ਜਾਣਗੀਆਂ ਤੇ ਉੱਚ ਅਧਿਕਾਰੀਆਂ ਦੀ ਕਿਰਪਾ ਤੁਹਾਡੇ ਤੇ, ਮਿਹਰਬਾਨੀ ਉਹਨਾਂ ਦੀ ਬਣੀ ਰਹੇਗੀ। ਫਿਰ ਆ ਗਿਆ ਸਾਡਾ ਪਰਿਵਾਰ, ਤੁਲਾ ਰਾਸ਼ੀ ਵਾਲਿਆਂ ਦੇ ਰਿਸ਼ਤੇ ਨਾਤੇ, ਪਰਿਵਾਰਕ ਮੈਂਬਰਾਂ ਦੀ ਗੱਲ। ਸਾਲ ਦੇ ਮੱਧ ਵਿੱਚ ਘਰ ਵਿੱਚ ਕਿਸੇ ਗੱਲੋਂ ਪਰਿਵਾਰ ਵਿੱਚ ਮਨਮੁਟਾਵ ਹੋ ਸਕਦਾ ਹੈ, ਛੋਟੀਆਂ-ਮੋਟੀਆਂ ਗੱਲਾਂ ਤੇ ਤਣਾਅ ਬਣਨਾ ਆ। ਸਤੰਬਰ ਤੋਂ ਬਾਅਦ ਸ਼ੁੱਕਰ ਦੀ ਕਿਰਪਾ ਦੇ ਨਾਲ ਪਿਆਰ ਤੇ ਸਮਝਦਾਰੀ ਵਧੇਗੀ। ਨਵੰਬਰ ਦੇ ਵਿੱਚ ਪੁਰਾਣੀਆਂ ਗੱਲਾਂ ਜਿਹੜੀਆਂ ਦੱਬੀਆਂ ਸੀ, ਮਿੱਟੀ ਪਾ ਚੁੱਕੇ ਸੀ, ਉਹ ਮੁੜ ਉੱਠਣਗੀਆਂ। ਫਿਰ ਕੀ ਹੋਇਆ? ਡਾਕਟਰ ਤੇਰਾਂ ਕੌਰ ਹੈ ਨਾ, ਉਪਾਅ ਤੁਸੀਂ ਕਰਨਾ ਹੀ ਆ। ਉਪਾਅ ਕੀ ਕਰੋਗੇ? ਹਰ ਸੋਮਵਾਰ ਘਰ ਦੇ ਵਿੱਚ ਵਿਧੀਵਤ ਢੰਗ ਨਾਲ ਝਾੜੂ ਫੇਰਨ ਤੋਂ ਬਾਅਦ, ਪੋਚੇ ਲਗਾਉਣ ਤੋਂ ਬਾਅਦ ਗੰਗਾ ਜਲ ਜਾਂ ਹੋਲੀ ਵਾਟਰ ਜ਼ਰੂਰ ਛਿੜਕਣਾ।
ਇੱਕ ਰੂਟੀਨ ਬਣਾਉਣੀ ਆ, ਮਾਤਾ ਪਿਤਾ ਦੇ ਚਰਨ ਛੂਹ ਕੇ ਹਰ ਰੋਜ਼ ਅਸੀਸ ਲੈਣੀ ਹੈ। ਜੇ ਮਾਤਾ ਪਿਤਾ ਕਿਸੇ ਕਾਰਨ ਵਸ ਨਹੀਂ ਹਨ ਇਸ ਸੰਸਾਰ, ਤਾਂ ਤੁਸੀਂ ਮਾਤਾ ਪਿਤਾ ਦੇ ਉਮਰ ਦੇ ਬਜ਼ੁਰਗਾਂ ਤੋਂ ਉਹਨਾਂ ਦੇ ਚਰਨ ਛੂਹ ਕੇ ਅਸੀਸ ਲੈਣੀ ਹੈ। ਘਰ ਦੇ ਵਿੱਚ ਰੋਜ਼ ਚਿਰਾਗ ਕਰੋਗੇ, ਦੀਵਾ ਬਾਲੋਗੇ ਤੇ ਸੰਝ ਵੇਲੇ ਪਰਿਵਾਰ ਦੇ ਮਿਲ ਨਾਲ ਮਿਲ ਕੇ ਜਿਸ ਵੀ ਧਰਮ ਦੇ ਹੋ ਇੱਕ ਪਾਠ ਜ਼ਰੂਰ ਕਰਿਆ ਪਿਆ ਕਰਨਾ ਹੈ। ਕਰੋਗੇ ਤਦ ਹੀ ਫਾਇਦਾ ਵੀ, ਮੈਂ ਦੱਸ ਦਿੱਤਾ। ਵਿਰਲਾ ਉਪਾਅ ਦੱਸਣ ਲੱਗੀ ਹਾਂ। ਪਰਿਵਾਰਕ ਸਾਂਝ ਮਜ਼ਬੂਤ ਕਰਨ ਲਈ ਤੁਸੀਂ ਕੀ ਕਰਨਾ, ਹਰ ਪੁੰਨਿਆ, ਹਰ ਪੂਰਨਮਾਸ਼ੀ ਦੀ ਰਾਤ ਪਰਿਵਾਰ ਦੇ ਸਾਰੇ ਮੈਂਬਰ ਮਿਲ ਕੇ ਥੋੜ੍ਹਾ ਜਿਹਾ ਗੁੜ, ਥੋੜ੍ਹਾ ਜਿਹਾ ਦੇਸੀ ਘਿਓ, ਉਹਦੇ ਨਾਲ ਬਣੇ ਮਿੱਠੇ ਭੋਗ ਨੂੰ ਅੱਗ 'ਚ ਅਰਪਿਤ ਕਰੋਗੇ, ਆਹੂਤੀ ਦੇਣੀ ਇੱਕ। ਇਸ ਦੇ ਨਾਲ ਘਰ 'ਚ ਕਲੇਸ਼ ਦੂਰ ਹੋ ਜਾਊਗਾ ਤੇ ਆਪਸੀ ਪਰਿਵਾਰਕ ਮੈਂਬਰਾਂ ਦਾ ਪਿਆਰ ਬਣਿਆ ਰਹੇਗਾ। ਜੇ ਮੈਂ ਧਨ ਤੇ ਕਾਰੋਬਾਰ ਦੇ ਚੌਥੇ ਖੇਤਰ ਵੱਲ ਆ ਗਈ ਹਾਂ, ਤਾਂ ਸਾਲ ਦੇ ਪਹਿਲੇ ਹਿੱਸੇ 'ਚ ਤੁਲਾ ਰਾਸ਼ੀ ਵਾਲਿਓ ਦੋ ਹਜ਼ਾਰ ਛੱਬੀ 'ਚ ਅਚਾਨਕ ਤੁਹਾਡੇ ਖਰਚੇ ਵੱਧ ਜਾਣੇ ਆ। ਧਨ ਸੰਗ੍ਰਹਿ ਔਖਾ ਰਹੇਗਾ, ਭਾਵ ਬਰਕਤ ਨਹੀਂ ਹੈ, ਧਨ ਟਿਕੇਗਾ ਨਹੀਂ। ਜਦ ਗੁਰੂ ਸੁਖਤ ਦ੍ਰਿਸ਼ਟੀ ਦੇਗਾ ਤਾਂ ਕਾਰੋਬਾਰ 'ਚ ਨਵੇਂ ਮੌਕੇ ਖੁੱਲਣਗੇ। ਸਤੰਬਰ ਤੋਂ ਬਾਅਦ ਇਨਵੈਸਟਮੈਂਟ ਜੇ ਕਿਤੇ ਕਰਨੀ ਚਾਹੁੰਦੇ ਹੋ ਤਾਂ ਲਾਭਦਾਇਕ ਮੌਕੇ ਆ, ਕਰ ਲਿਓ। ਨਵੰਬਰ ਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ, ਕਿਉਂਕਿ ਗਲਤ ਸੌਦੇ ਨੁਕਸਾਨ ਦੇ ਸਕਦੇ ਆ। ਉਪਾਅ ਦੋ ਦੱਸਣੇ ਆ, ਇੱਕ ਸਧਾਰਨ ਹੈ, ਇੱਕ ਰੇਅਰ ਹੈ। ਹਰ ਪੁੰਨਿਆ ਨੂੰ ਚਾਂਦੀ ਦਾ ਇੱਕ ਛੋਟਾ ਟੁਕੜਾ ਜਿੰਨਾ ਕੁ ਵੀ ਹੋ ਸਕਦਾ ਕਿਸੇ ਲੋੜਵੰਦ ਗਰੀਬ ਨੂੰ ਦਾਨ ਕਰਨਾ ਪਏਗਾ। ਕਰ ਲਓਗੇ, ਆਪਣੇ ਲਈ ਕਿਉਂ ਨਹੀਂ ਕਰੋਗੇ? ਮੰਗਲਵਾਰ ਆਏਗਾ ਤਾਂ ਲਾਲ ਕੱਪੜਾ ਮੰਦਰ 'ਚ ਚੜ੍ਹਾ ਦੋਗੇ, ਜਿੰਨੀ ਇੱਛਾ ਜਿੰਨੀ ਸ਼ਰਧਾ। ਘਰ ਦੇ ਵਿੱਚ ਧਨ ਰੱਖਣ ਵਾਲੀ ਥਾਂ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖੋਗੇ। ਕਈ ਵਾਰੀ ਅਸੀਂ ਦੇਖਦੇ ਨਾ ਸਾਡੇ ਪਰਸ ਦੇ ਵਿੱਚ ਬੜੇ ਹੀ ਬਿੱਲ, ਬੜੇ ਹੀ ਪੁਰਾਣੇ ਕਾਗਜ਼, ਰੱਦੀ ਇੰਨੀ ਕੁ ਰੱਖੀ ਹੁੰਦੀ ਆ। ਉਹਨੂੰ ਹਰ ਹਫਤੇ ਤੁਸੀਂ ਸਾਫ਼ ਕਰਨਾ, ਕੱਢ ਦਿਆ ਕਰੋ, ਪੁਰਾਣੀਆਂ ਚੀਜ਼ਾਂ ਸਿੱਟ ਦਿਆ ਕਰੋ। ਵਿਰਲਾ ਉਪਾਅ ਕੀ ਕਰਨਾ, ਮੱਸਿਆ ਦੀ ਰਾਤ ਨੂੰ ਘਰ ਦੇ ਮੁੱਖ ਦਰਵਾਜ਼ੇ ਤੇ ਇੱਕ ਪਿੱਤਲ ਦੀ ਥਾਲੀ ਲੈਣੀ ਹੈ, ਛੋਟੀ, ਪਿੱਤਲ ਕਿਹਾ ਮੈਂ, ਧਾਤ ਮੈਟਰ ਕਰਦੀ ਹੈ ਜੀ। ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਲੈਣਾ, ਥੋੜ੍ਹੇ ਜਿਹੇ ਚਿੱਟੇ ਚੌਲ ਪਾਉਣੇ ਆ ਤੇ ਚੰਦਨ ਰੱਖਣਾ, ਚੰਦਰਮਾ ਨੂੰ ਅਰਪਣ ਕਰ ਦੇਣੇ ਆ। ਇਹਦੇ ਨਾਲ ਧਨ ਦੀ ਬਰਸਾਤ ਹੋਏਗੀ ਤੇ ਅਚਾਨਕ ਖਰਚੇ ਘਟਣੇ ਸ਼ੁਰੂ ਹੋ ਜਾਣਗੇ। ਛੱਬੀ ਲਈ ਇੱਕ super duper rarest to rare ਉਪਾਅ ਦੋ ਹਜ਼ਾਰ ਛੱਬੀ ਲਈ ਜਿਹੜਾ ਤੁਸੀਂ ਕਰੋਗੇ। ਬਾਰਾਂ ਮੱਸਿਆ ਆਉਣੀਆਂ, ਹਰ ਮਹੀਨੇ ਦੀ ਪਹਿਲੀ ਮੱਸਿਆ ਜਿਹੜੀ ਆਉਣੀ, ਇੱਕ ਹੀ ਆਉਂਦੀ ਆ, ਉਹਨੂੰ ਸਵੇਰੇ ਉੱਠ ਕੇ ਤੁਸੀਂ ਕੱਚੇ ਦੁੱਧ ਤੇ ਕਾਲੇ ਤਿਲ ਮਿਲਾਉਣੇ ਆ, ਘਰ ਦੇ ਦਰਵਾਜ਼ੇ ਤੇ ਰੱਖਣਾ ਆ। ਫਿਰ ਓਮ ਅਪਵਿੱਤਰ ਪਵਿੱਤਰੋ ਵਾ ਮੰਤਰ ਤਿੰਨ ਵਾਰ ਜਪਣਾ। ਮੈਨੂੰ ਉਮੀਦ ਹੈ ਪਿੱਤਰ ਪੱਖ 'ਚ ਇਹ ਜਿਹੜਾ ਬੀਜ ਮੰਤਰ ਸੀ ਤੁਹਾਨੂੰ ਸਭ ਨੂੰ ਮੈਂ ਸਿਖਾਇਆ ਹੋਇਆ, ਤੁਹਾਨੂੰ ਆਉਂਦਾ ਹੋਣਾ। ਓਮ ਅਪਵਿੱਤਰ ਪਵਿੱਤਰੋ ਵਾ।
ਤਿੰਨ ਵਾਰ ਇਸ ਨੂੰ ਜਪਣਾ ਤੇ ਪਾਣੀ ਜਿਹੜਾ ਉਹ ਬਾਹਰ ਕੱਚੇ ਦੁੱਧ ਤੇ ਕਾਲੇ ਤਿਲਾਂ ਵਾਲਾ ਬਹਾ ਦੇਣਾ। ਇਹ ਘਰ ਤੋਂ ਨੈਗੇਟਿਵਿਟੀ ਦੂਰ ਕਰੇਗਾ ਤੇ ਸਾਰੇ ਸਾਲ ਲਈ ਤੁਹਾਡੇ ਘਰ ਵਿੱਚ ਸ਼ੁਭਤਾ ਲਿਆਏਗਾ। ਤਾਂ ਜੀ ਫਿਰ ਇਹ ਸੀ ਤੁਲਾ ਰਾਸ਼ੀ ਦਾ ਸਾਲ ਦੋ ਹਜ਼ਾਰ ਛੱਬੀ। ਜੇ ਡਾਕਟਰ ਤੇਰਾਂ ਕੌਰ ਤੇ ਰੱਖਦੇ ਹੋ ਵਿਸ਼ਵਾਸ, ਤਾਂ ਜੀਵਨ ਦੇ ਇਹਨਾਂ ਚਾਰ ਹੀ ਤਾਂ ਮੁੱਖ ਖੇਤਰ ਆ, ਹੋਰ ਕੋਈ ਖੇਤਰ ਰਹਿ ਨਹੀਂ ਜਾਂਦਾ। ਤੁਸੀਂ ਇਹ ਉਪਾਅ ਕਰਦੇ ਰਹਿਣਾ ਹੈ ਆਪਣੀ ਰਾਸ਼ੀ ਦੇ ਅਨੁਸਾਰ, ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਏਗਾ। ਹਾਂ, ਦੋ ਹਜ਼ਾਰ ਛੱਬੀ 'ਚ ਇੱਕ ਨਵਾਂ ਸਫ਼ਰ, ਇੱਕ ਨਵੀਂ ਉਮੀਦ ਤੇ ਇੱਕ ਨਵਾਂ ਸੁਭਾਗਕ ਕੱਲ੍ਹ। ਕਿਸਮਤ ਦੇ ਤਾਰੇ ਹੁਣ ਤੁਹਾਡੀ ਪਾਸੇ ਦੀ ਲਾਈਨ ਬਣਾਉਣ ਲੱਗ ਪਏ ਆ, ਟਿਮਟਮਾਉਂਦੇ ਹੋਏ ਸਿਤਾਰੇ। ਰੱਬ ਕਰੇ ਸਾਲ ਦੋ ਹਜ਼ਾਰ ਛੱਬੀ ਤੁਹਾਡੇ ਘਰ 'ਚ ਖੁਸ਼ੀਆਂ ਦੇ ਦੀਵੇ ਜਲਾਏ, ਸਿਹਤ ਨੂੰ ਰੱਖੇ ਤੰਦਰੁਸਤ, ਧਨ ਦੇ ਰਸਤੇ ਖੋਲ੍ਹੇ ਤੇ ਰਿਸ਼ਤਿਆਂ ਵਿੱਚ ਪਿਆਰ ਦੀ ਖੁਸ਼ਬੂ ਫੈਲਾਏ। ਕਮੈਂਟ ਕਰਕੇ ਦੱਸਣਾ ਨਾ ਭੁੱਲਣਾ, ਤੁਹਾਡੀ ਦੋ ਹਜ਼ਾਰ ਛੱਬੀ ਦੀ ਸਭ ਤੋਂ ਵੱਡੀ ਉਮੀਦ ਕਿਸ ਫੀਲਡ, ਕਿਸ ਖੇਤਰ 'ਚ ਹੈ? ਧਨ, ਪਰਿਵਾਰ, ਸਿਹਤ ਜਾਂ ਪੈਸਾ? ਪੈਸਾ ਵੀ ਹੋ ਗਿਆ, ਧਨ ਵੀ ਹੋ ਗਿਆ, ਕੈਰੀਅਰ ਦੀ ਗੱਲ ਕਿਉਂ ਰਹਿ ਜਾਏ ਭਲਾ? ਸੋ ਵੀਡੀਓ ਪਸੰਦ ਆਈ ਆ, ਲਾਈਕ ਕਰ ਦਿਓ, ਸਾਂਝੀ ਕਰ ਦਿਓ, ਕਮੈਂਟ ਕਰ ਦਿਓ ਤੇ ਡਾਕਟਰ ਤੇਰਾਂ ਕੌਰ ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਹਾਈਪ ਆਪਸ਼ਨ ਦਬਾ ਦਿਓ, ਜੁਆਇਨ ਆਪਸ਼ਨ ਦਬਾ ਦਿਓ। ਖੁਦ ਕਰ ਲਿਆ ਨਾ ਸਬਸਕ੍ਰਾਈਬ ਚੈਨਲ, ਆਲ ਤੇ ਕਲਿੱਕ ਕਰੋ, ਆਲ, ਹਰ ਨੋਟੀਫਿਕੇਸ਼ਨ ਆਵੇ। ਮਿਲਦੀ ਹਾਂ ਅਗਲੀ ਵੀਡੀਓ ਵਿੱਚ। ਤੁਹਾਡੀ ਆਪਣੀ ਡਾਕਟਰ ਤੇਰਾਂ ਕੌਰ ਵੱਲੋਂ ਢੇਰ ਸਾਰੀਆਂ ਦੁਆਵਾਂ ਤੇ ਪਿਆਰ। ਬਾਏ ਬਾਏ। ਦੋ ਹਜ਼ਾਰ ਛੱਬੀ ਨੌਕ ਨੌਕ ਕਰ ਰਿਹਾ, ਤਿਆਰ ਹੋ ਜਾਓ, ਬੀ ਰੈਡੀ। ਅਗਲੀ ਰਾਸ਼ੀ ਦੀ ਵਾਰੀ ਵੀ ਆਉਣ ਵਾਲੀ ਹੈ। Libra ਤੋਂ ਬਾਅਦ ਕਿਹੜੀ ਰਾਸ਼ੀ ਹੈ? ਆਪਣੀਆਂ ਰਾਸ਼ੀਆਂ ਤਾਂ ਦੱਸ ਦਿਆ ਕਰੋ। ਕਮੈਂਟ ਬਾਕਸ 'ਚ ਵਾਹਿਗੁਰੂ ਜਾਂ ਆਪਣੇ ਧਰਮ ਅਨੁਸਾਰ ਕੁਛ ਨਾ ਕੁਛ ਕਮੈਂਟ ਜ਼ਰੂਰ ਕਰਿਆ ਕਰੋ। Libra ਤੋਂ ਵਾਰੀ ਬਾਅਦ ਵਾਰੀ ਆਏਗੀ ਬ੍ਰਿਸ਼ਚਿਕ ਦੀ, ਸੋ ਬੀ ਰੈਡੀ ਬ੍ਰਿਸ਼ਚਿਕ ਰਾਸ਼ੀ ਵਾਲਿਓ।